ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਦਿਆਲਾ ਜੀ। ਸਿੱਖਾਂ ਨੇ ਸ਼ਹੀਦੀਆਂ ਪਾ ਕੇ, ਅਨੇਕਾਂ ਤਸੀਹੇ ਸਹਿ ਕੇ ਸਿੱਖ ਇਤਿਹਾਸ ਰਚਿਆ ਹੈ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਦੇ ਸਮੇਂ ਵਿੱਚ ਬਹੁਤੇ ਲੋਕ ਉਹਨਾਂ ਸ਼ਹੀਦਾਂ ਦੇ ਜੀਵਨ ਤੋਂ ਜਾਣੂ ਨਹੀਂ ਹਨ। ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਕਿਵੇਂ ਦੱਸਾਂਗੇ, ਜੇਕਰ ਅਸੀਂ ਆਪ ਹੀ ਇਤਿਹਾਸ ਤੋਂ ਜਾਣੂ ਨਾ ਹੋਵਾਂਗੇ? ਸਾਡੀ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਜਿੱਥੋਂ ਤੱਕ ਹੋ ਸਕੇ ਅਸੀਂ ਇਤਿਹਾਸ ਨੂੰ ਪਹੁੰਚਾ ਸਕੀਏ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਆਪਣੇ ਸੁਝਾਅ ਦਿਓ। ਸਿੱਖ ਅਰਦਾਸ ਵਿੱਚ ਜਦੋਂ ਸ਼ਬਦ ਦੇਗਾਂ ਵਿੱਚ ਉਬਾਲੇ ਗਏ ਆਉਂਦਾ ਹੈ, ਤਾਂ ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਪ੍ਰਤੀ ਅਕੀਦਤ ਹੈ। ਇਸਲਾਮ ਧਰਮ ਨਾ ਕਬੂਲ ਕਰਨ ਲਈ ਭਾਈ ਦਿਆਲਾ ਜੀ ਨੂੰ ਔਰੰਗਜ਼ੇਬ ਨੇ ਉਬਲਦੀ ਦੇਗ ਵਿੱਚ ਬਿਠਾ ਕੇ ਸ਼ਹੀਦ ਕਰਵਾ ਦਿੱਤਾ, ਪਰ ਭਾਈ ਦਿਆਲਾ ਜੀ ਨੇ ਮੁਖੋਂ ਸੀ ਤੱਕ ਨਾ ਕੀਤਾ। ਭਾਈ ਦਿਆਲਾ ਜੀ ਅਤੇ ਭਾਈ ਮਨੀ ਸਿੰਘ ਜੀ ਦੋਵੇਂ ਸਕੇ ਭਰਾ ਸੀ। ਆਪ ਮਾਲਵੇ ਦੇ ਪਿੰਡ ਕੈਬੋਵਾਲ ਦੇ ਰਹਿਣ ਵਾਲੇ ਸਨ। ਭਾਈ ਦਿਆਲ ਦਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਦਿੱਲੀ ਵਿੱਚ ਸ਼ਹੀਦ ਹੋਣ ਵਾਲੇ ਪ੍ਰਮੁੱਖ ਸਿੱਖਾਂ ਵਿੱਚੋਂ ਇੱਕ ਸਨ। ਦੂਸਰੇ ਦੋ ਸ਼ਹਾਦਤ ਦਾ ਜਾਮ ਪੀਣ ਵਾਲੇ ਸਨ, ਭਾਈ ਸਤੀ ਦਾਸ ਤੇ ਭਾਈ ਮਤੀ ਦਾਸ। ਭਾਈ ਦਿਆਲ ਦਾਸ ਜੀ ਭਾਈ ਮਾਈ ਦਾਸ ਦੇ ਬਾਰਾਂ ਪੁੱਤਰਾਂ ਵਿੱਚੋਂ ਦੂਸਰੇ ਨੰਬਰ ਤੇ ਸੀ। ਉਹਨਾਂ ਤੋਂ ਵੱਡੇ ਜੇਠਾ ਜੀ ਤੇ ਛੋਟੇ ਭਾਈ ਮਨੀ ਸਿੰਘ ਜੀ ਸਨ। ਭਾਈ ਦਿਆਲ ਦਾਸ ਨੂੰ ਉਹਨਾਂ ਦੇ ਪਿਤਾ ਭਾਈ ਮਾਈ ਦਾਸ ਨੇ ਸੱਤਵੇਂ ਸ੍ਰੀ ਗੁਰੂ ਹਰਰਾਏ ਜੀ ਦੇ ਚਰਨਾਂ ਵਿੱਚ ਸੋਲਾਂ ਸੌ ਸਤਵੰਜਾ ਈਸਵੀ ਨੂੰ ਭੇਂਟ ਕੀਤਾ। ਉਹ ਪਹਿਲਾਂ ਗੁਰੂ ਹਰਰਾਏ ਜੀ ਤੇ ਫਿਰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਸੇਵਾ ਕਰਦੇ ਰਹੇ। ਗੁਰੂ ਤੇਗ ਬਹਾਦਰ ਜੀ ਦੇ ਗੁਰਿਆਈ ਕਾਲ ਵਿੱਚ ਭਾਈ ਦਿਆਲ ਦਾਸ ਜੀ ਨੂੰ ਕਰਬਾਰੀ ਦੀਵਾਨ ਥਾਪਿਆ ਗਿਆ। ਗੁਰੂ ਜੀ ਦੇ ਉਹ ਅਤੀ ਵਿਸ਼ਵਾਸ ਪਾਤਰ ਸਨ।
ਜਦੋਂ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਚੌਂਹਠ ਈਸਵੀ ਤੋਂ ਪਿੱਛੋਂ ਪੂਰਬ ਦੀ ਯਾਤਰਾ ਤੇ ਗਏ ਤਾਂ ਉਹ ਪਰਿਵਾਰ ਨੂੰ ਪਟਨੇ ਛੱਡ ਕੇ ਅੱਗੇ ਜੈਪੁਰ ਦੇ ਰਾਜਾ ਰਾਮ ਸਿੰਘ ਦੀ ਸਹਾਇਤਾ ਲਈ ਪਹੁੰਚੇ ਸਨ, ਤਾਂ ਉਦੋਂ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਭਾਈ ਦਿਆਲਾ ਜੀ ਨੂੰ ਹੀ ਦਿੱਤੀ ਗਈ। ਹੁਕਮਨਾਮਿਆਂ ਵਿੱਚੋਂ ਇਹ ਸਪਸ਼ਟ ਹੁੰਦਾ ਹੈ ਕਿ ਭਾਈ ਦਿਆਲਾ ਜੀ ਗੁਰੂ ਜੀ ਦੇ ਮੋਹਤਬਰ ਸਿੱਖ ਸਨ। ਲਿਖਿਆ ਹੈ, ਭਾਈ ਦਿਆਲ ਦਾਸ ਗੁਰੂ ਦਾ ਪੁੱਤ ਹੈ, ਤੇ ਫਿਰ ਪਟਨੇ ਦੀ ਸੰਗਤ ਨੂੰ ਲਿਖਿਆ ਹੈ, ਭਾਈ ਦਿਆਲ ਦਾਸ ਕਹੇ ਸੰਗਤ ਗੁਰੂ ਕਾ ਹੁਕਮ ਕਰ ਮੰਨਣਾ। ਅਨੇਕਾਂ ਹੁਕਮਨਾਮਿਆਂ ਵਿੱਚ ਭਾਈ ਦਿਆਲ ਦਾਸ ਜੀ ਦਾ ਹੀ ਮੁਖੀ ਦੇ ਰੂਪ ਵਿੱਚ ਜ਼ਿਕਰ ਮਿਲਦਾ ਹੈ। ਔਰੰਗਜ਼ੇਬ ਨਾਲ ਗੁਰੂ ਤੇਗ ਬਹਾਦਰ ਜੀ ਦੀਆਂ ਹੋਈਆਂ ਪਹਿਲੀਆਂ ਦੋ ਮੁਲਾਕਾਤਾਂ ਵਿੱਚ ਭਾਈ ਦਿਆਲ ਦਾਸ ਜੀ ਵੀ ਨਾਲ ਹੀ ਸਨ। ਦਿੱਲੀ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਧਰਮ ਬਦਲੋ ਜਾਂ ਮੌਤ ਪ੍ਰਵਾਨ ਕਰੋ ਵਿੱਚੋਂ ਇੱਕ ਗੱਲ ਚੁਣਨ ਲਈ ਜਦੋਂ ਸ਼ਾਹੀ ਫੁਰਮਾਨ ਸੁਣਾਇਆ ਗਿਆ ਤਾਂ ਗੁਰੂ ਮਹਾਰਾਜ ਨੇ ਧਰਮ ਬਦਲਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਮੌਤ ਦੀ ਚੋਣ ਕਰ ਲਈ। ਸਰਕਾਰ ਦਾ ਨਿਸ਼ਾਨਾ ਗੁਰੂ ਸਾਹਿਬ ਨੂੰ ਮਾਰਨਾ ਨਹੀਂ, ਸਗੋਂ ਆਪਣੀ ਗੱਲ ਮਨਵਾਉਣ ਦਾ ਸੀ। ਇਸ ਲਈ ਸਰਕਾਰ ਦੇ ਚੌਧਰੀਆਂ ਨੇ ਗੁਰੂ ਸਾਹਿਬ ਨੂੰ ਭੈਭੀਤ ਕਰਨ ਤੇ ਦਬਦਬਾ ਪਾਉਣ ਦੇ ਖਿਆਲ ਨਾਲ ਉਹਨਾਂ ਦੇ ਸਿੱਖਾਂ ਨੂੰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਜਾਪਦਾ ਇਉਂ ਹੈ ਕਿ ਕਾਜ਼ੀਆਂ ਨੇ ਸਲਾਹ ਦਿੱਤੀ ਹੋਵੇਗੀ ਕਿ ਜੇਕਰ ਗੁਰੂ ਦੇ ਸਿੱਖ ਹੀ ਸਾਡੀ ਈਨ ਮੰਨ ਜਾਣ ਤਾਂ ਇਸ ਨਾਲ ਵੀ ਦੇਸ਼ ਵਿੱਚ ਹੋਰ ਪ੍ਰਭਾਵ ਪਵੇਗਾ। ਇਸ ਲਈ ਸਿੱਖਾਂ ਦਾ ਸਿਦਕ ਅਜਮਾਇਆ ਜਾਣ ਲੱਗ ਪਿਆ। ਜਦੋਂ ਭਾਈ ਦਿਆਲਾ ਜੀ ਦੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਤਾਂ ਇੱਕ ਸਿਪਾਹੀ ਨੇ ਟਿੱਚਰ ਨਾਲ ਭਾਈ ਦਿਆਲਾ ਜੀ ਨੂੰ ਕਿਹਾ, ਦੇਖੀ ਆ ਹਾਲਤ ਆਪਣੇ ਨਾਲ ਦੇ ਦੀ? ਤਾਂ ਭਾਈ ਦਿਆਲਾ ਜੀ ਨੇ ਅੱਗੋਂ ਕਿਹਾ, ਦੇਖ ਲਈ ਐ, ਹੁਣ ਇਸ ਜ਼ਾਲਮ ਰਾਜ ਦਾ ਅੰਤ ਨੇੜੇ ਆ ਗਿਆ ਹੈ। ਪਾਪੀ ਦੇ ਮਾਰਨ ਲਈ ਪਾਪ ਹੀ ਮਹਾਬਲੀ ਬਣ ਜਾਂਦਾ ਹੈ। ਜ਼ੁਲਮ ਤੇ ਪਾਪ ਦੀ ਬੇੜੀ ਭਰੀ ਜਾ ਰਹੀ ਹੈ, ਛੇਤੀ ਹੀ ਡੁੱਬ ਜਾਏਗੀ।
ਸਿਪਾਹੀ ਨੇ ਅੱਗੋਂ ਕਿਹਾ, ਇਹ ਰਾਜ ਨਹੀਂ ਜਾ ਸਕਦਾ। ਕੋਈ ਵੀ ਬੰਦਾ ਬਾਦਸ਼ਾਹ ਸਲਾਮਤ ਦੇ ਵਿਰੁੱਧ ਸਿਰ ਨਹੀਂ ਚੁੱਕ ਸਕਦਾ। ਵੱਡੇ ਵੱਡੇ ਬਾਗੀ ਵੀ ਸਿੱਧੇ ਕਰ ਦਿੱਤੇ ਨੇ। ਭਾਈ ਦਿਆਲਾ ਜੀ ਬੋਲੇ, ਇਹ ਹੰਕਾਰ ਵੀ ਟੁੱਟ ਜਾਏਗਾ। ਸਾਨੂੰ ਆਗਿਆ ਨਹੀਂ ਮਿਲੀ, ਨਹੀਂ ਤੇ ਹੁਣ ਤੱਕ ਕਦੋਂ ਦਾ ਰਾਜ ਇਉਂ ਉੱਡ ਜਾਂਦਾ ਜਿਵੇਂ ਹੱਥ ਤੇ ਧਰੀ ਮਿੱਟੀ ਫੂਕ ਨਾਲ ਉਡਾਈਦੀ ਹੈ। ਸਿਪਾਹੀ ਨੇ ਕਿਹਾ, ਇਉਂ ਨਾ ਬੋਲਿਆ ਕਰ। ਕੱਲ੍ਹ ਅਜੇ ਤੇਰੇ ਸਾਹਮਣੇ ਤੇਰਾ ਸਾਥੀ ਬੁਰੀ ਤਰ੍ਹਾਂ ਮਾਰਿਆ ਗਿਆ ਹੈ। ਭਾਈ ਦਿਆਲਾ ਜੀ ਨੇ ਉੱਚੀ ਆਵਾਜ਼ ਵਿੱਚ ਕਿਹਾ, ਸਾਨੂੰ ਕੋਈ ਡਰ ਨਹੀਂ, ਸਾਨੂੰ ਤਾਂ ਸ਼ਹੀਦੀਆਂ ਪਾਉਣ ਦਾ ਚਾਅ ਏ। ਅਸੀਂ ਦਿੱਲੀ ਆਏ ਹੀ ਇਸੇ ਲਈ ਹਾਂ। ਉਸ ਸਿਪਾਹੀ ਨੇ ਜਾ ਕੇ ਕੋਤਵਾਲ ਨੂੰ ਦੱਸਿਆ ਤੇ ਉਹਨੇ ਵੱਡੇ ਹੁਕਮਰਾਨਾਂ ਨੂੰ ਇਤਲਾਹ ਦਿੱਤੀ। ਉਧਰੋਂ ਕਾਜ਼ੀਆਂ ਤੱਕ ਵੀ ਗੱਲ ਪਹੁੰਚ ਗਈ। ਔਰੰਗਜ਼ੇਬ ਦੇ ਸਲਾਹਕਾਰ ਕਾਜ਼ੀ ਬੜੇ ਹੀ ਕੱਟੜ ਤੇ ਜ਼ਾਲਮ ਸੁਭਾਅ ਵਾਲੇ ਸਨ। ਇਸੇ ਲਈ ਉਹਨਾਂ ਦੀ ਸਲਾਹ ਸਦਕਾ ਔਰੰਗਜ਼ੇਬ ਵੀ ਬੜਾ ਜ਼ਾਲਮ ਵਿਚਾਰਾਂ ਤੇ ਸੁਭਾਅ ਦਾ ਮਾਲਕ ਬਣ ਗਿਆ। ਇਸ ਸ਼ਹੀਦੀ ਘਟਨਾ ਸਮੇਂ ਔਰੰਗਜ਼ੇਬ ਆਪ ਦਿੱਲੀ ਵਿੱਚ ਨਹੀਂ ਸੀ, ਪਰ ਉਸ ਦੀ ਹਦਾਇਤ ਸਪਸ਼ਟ ਸੀ ਕਿ ਹਰ ਹੀਲਾ ਵਰਤ ਕੇ ਇਹਨਾਂ ਨੂੰ ਇਸਲਾਮ ਦੇ ਖੇਤਰ ਵਿੱਚ ਲਿਆਂਦਾ ਜਾਏ, ਨਹੀਂ ਤੇ ਮਾਰ ਦਿੱਤਾ ਜਾਏ। ਇੱਕ ਦਿਨ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਸਮੇਂ ਉਹਨਾਂ ਦੇ ਸਿੱਖਾਂ ਦਾ ਸਿਦਕ ਤੇ ਕੁਰਬਾਨੀ ਦੀ ਸਮਰੱਥਾ ਦੇਖ ਲਈ ਸੀ। ਇਸ ਲਈ ਭਾਈ ਦਿਆਲਾ ਜੀ ਨੂੰ ਮਨਾਉਣ ਲਈ ਉਹਨਾਂ ਨੇ ਉਸ ਤੋਂ ਵੀ ਕਰੜਾ ਢੰਗ ਸੋਚਣ ਲੱਗ ਪਏ। ਉਹ ਅਜਿਹਾ ਢੰਗ ਲੱਭਣਾ ਚਾਹੁੰਦੇ ਸਨ ਜਿਸ ਨਾਲ ਸਰੀਰ ਨੂੰ ਮਰਨ ਤੋਂ ਪਹਿਲਾਂ ਬਹੁਤ ਹੀ ਕਸ਼ਟ ਸਹਿਣਾ ਪਵੇ। ਗੋਲੀ ਮਾਰਨੀ, ਤਲਵਾਰ ਨਾਲ ਸਿਰ ਵੱਢਣਾ ਜਾਂ ਕਿਸੇ ਹੋਰ ਤਰੀਕੇ ਨਾਲ ਕਤਲ ਕਰਨ ਦਾ ਹੁਣ ਕੋਈ ਅਸਰ ਨਹੀਂ ਸੀ ਹੋ ਸਕਦਾ। ਇਸ ਲਈ ਅਖੀਰ ਇਸ ਗੱਲ ਤੇ ਕਾਜੀ ਤੇ ਕਰਮਚਾਰੀ ਸਹਿਮਤ ਹੋ ਗਏ ਕਿ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਬਿਠਾ ਕੇ ਉਬਾਲਿਆ ਜਾਏ। ਭਾਈ ਦਿਆਲਾ ਜੀ ਨੂੰ ਜੇਲ੍ਹ ਦੀ ਕੋਠੜੀ ਤੋਂ ਬਾਹਰ ਕੱਢਿਆ ਗਿਆ। ਉਹ ਜਾਣ ਗਏ ਕਿ ਹੁਣ ਮੈਨੂੰ ਮੁੜ ਕੇ ਇੱਥੇ ਨਹੀਂ ਲਿਆਂਦਾ ਜਾਏਗਾ। ਉਹਨਾਂ ਸਤਿਗੁਰ ਜੀ ਦੇ ਪਿੰਜਰੇ ਅੱਗੇ ਆ ਕੇ ਨਮਸਕਾਰ ਕੀਤੀ ਤੇ ਗੁਰੂ ਤੇਗ ਬਹਾਦਰ ਜੀ ਨੇ ਮੁਸਕਰਾਉਂਦਿਆਂ ਭਾਈ ਦਿਆਲਾ ਜੀ ਨੂੰ ਆਸ਼ੀਰਵਾਦ ਤੇ ਅਸੀਸ ਦਿੱਤੀ। ਭਾਈ ਦਿਆਲਾ ਜੀ ਨੂੰ ਔਰੰਗਜ਼ੇਬ ਦੇ ਮੁੱਖ ਪ੍ਰਬੰਧਕ ਸਾਹਮਣੇ ਬਿਠਾ ਦਿੱਤਾ ਗਿਆ।
ਉਹਨਾਂ ਨੂੰ ਸੰਬੋਧਨ ਕਰਕੇ ਮੁਖੀ ਅਧਿਕਾਰੀ ਨੇ ਕਿਹਾ, ਤੂੰ ਰਾਤ ਨੂੰ ਸਿਪਾਹੀ ਨਾਲ ਕੁਝ ਗੱਲਾਂ ਕੀਤੀਆਂ ਸਨ? ਭਾਈ ਦਿਆਲਾ ਜੀ ਨੇ ਬੜੀ ਦਲੇਰੀ ਨਾਲ ਉੱਤਰ ਦਿੱਤਾ, ਹਾਂ ਕੀਤੀਆਂ ਸਨ। ਉਹਨਾਂ ਦੇ ਸਰੀਰ, ਆਵਾਜ਼ ਤੇ ਬੋਲ ਵਿੱਚ ਜਰਾ ਵੀ ਡਰ ਨਹੀਂ ਸੀ। ਉਹ ਅਡੋਲ ਤੇ ਨਿਸ਼ਚਿੰਤ ਖੜ੍ਹੇ ਸਨ। ਤੁਹਾਨੂੰ ਹੁਣ ਸਬਕ ਆ ਜਾਣਾ ਚਾਹੀਦਾ ਸੀ, ਹਾਕਮ ਨੇ ਅੱਖਾਂ ਲਾਲ ਕਰਕੇ ਆਖਿਆ। ਭਾਈ ਦਿਆਲਾ ਜੀ ਨੇ ਵਿਅੰਗ ਨਾਲ ਉੱਤਰ ਦਿੱਤਾ, ਕਾਹਦਾ ਸਬਕ? ਅਸੀਂ ਤਾਂ ਤੁਹਾਨੂੰ ਸਬਕ ਸਿਖਾਉਣ ਆਏ ਹਾਂ। ਸਾਨੂੰ ਤੇਰੀ ਹਾਲਤ ਤੇ ਤਰਸ ਆਉਂਦਾ ਹੈ, ਹਾਕਮ ਨੇ ਆਪਣਾ ਲਹਿਜਾ ਨਰਮ ਕਰਦਿਆਂ ਕਿਹਾ। ਤੂੰ ਇਸਲਾਮ ਕਬੂਲ ਕਰ ਲੈ ਤੇ ਆਪਣੇ ਗੁਰੂ ਦਾ ਸਾਥ ਛੱਡ ਦੇ। ਅਸੀਂ ਤੈਨੂੰ ਬੇਅੰਤ ਧਨ ਤੇ ਵਧੀਆ ਹੁਸੀਨਾ ਤੇ ਉੱਚੀ ਪਦਵੀ ਦੇ ਸਕਦੇ ਹਾਂ। ਉਹਨਾਂ ਨੇ ਸੋਚਿਆ ਕਿ ਭਾਈ ਦਿਆਲਾ ਜੀ ਦਾ ਮਨ ਡੋਲ ਜਾਏ, ਪਰ ਉਹਨਾਂ ਦੇ ਮਨ ਤੇ ਕੋਈ ਅਸਰ ਨਾ ਹੋਇਆ। ਭਾਈ ਦਿਆਲਾ ਜੀ ਨੇ ਕਿਹਾ, ਐਵੇਂ ਕਾਹਤੋਂ ਆਪਣਾ ਤੇ ਮੇਰਾ ਵਕਤ ਜ਼ਾਇਆ ਕਰਦੇ ਹੋ? ਤੁਹਾਨੂੰ ਪਤਾ ਵੀ ਹੈ ਕਿ ਮੈਂ ਮੰਨਣਾ ਨਹੀਂ ਤੇ ਮੈਨੂੰ ਵੀ ਪਤਾ ਹੈ ਕਿ ਮੈਂ ਮਰਨਾ ਹੀ ਹੈ, ਫਿਰ ਵਕਤ ਕਿਉਂ ਖਰਾਬ ਕਰਦੇ ਹੋ? ਝਟਪਟ ਫੈਸਲਾ ਕਰੋ ਕਿ ਕਿਵੇਂ ਮੈਨੂੰ ਸ਼ਹੀਦ ਕੀਤਾ ਜਾਏ। ਕੀ ਹੋ ਗਿਆ ਏ ਤੁਹਾਨੂੰ? ਹਾਕਮ ਬੋਲਿਆ, ਤੁਸੀਂ ਆਪਣੀ ਜਾਨ ਦਾ, ਆਪਣੇ ਬੱਚਿਆਂ ਦਾ ਰਤੀ ਖਿਆਲ ਕਿਉਂ ਨਹੀਂ ਕਰਦੇ? ਕੀ ਕਰਨਗੀਆਂ ਤੁਹਾਡੀਆਂ ਭੈਣਾਂ, ਵਹੁਟੀਆਂ ਤੇ ਧੀਆਂ? ਭਾਈ ਦਿਆਲਾ ਜੀ ਨੇ ਅੱਗੋਂ ਹੱਸ ਕੇ ਕਿਹਾ, ਉਹ ਰੱਬ ਦਾ ਸ਼ੁਕਰ ਕਰਨਗੀਆਂ ਜਿਸ ਨੇ ਕੁਰਬਾਨੀ ਕਰਨ ਦਾ ਬਲ ਬਖਸ਼ਿਆ। ਫੈਸਲਾ ਤਾਂ ਪਹਿਲਾਂ ਹੀ ਹੋ ਚੁੱਕਿਆ ਸੀ। ਉਹ ਸੁਣਾ ਦਿੱਤਾ ਗਿਆ ਸੀ ਕਿ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਪਾ ਕੇ ਉਬਾਲਿਆ ਜਾਏ ਤੇ ਉਸ ਸਮੇਂ ਤੱਕ ਥੱਲੇ ਅੱਗ ਬਲਦੀ ਰਹੇ ਜਦੋਂ ਤੱਕ ਪ੍ਰਾਣ ਸਰੀਰ ਦਾ ਸਾਥ ਨਾ ਛੱਡ ਜਾਵੇ। ਪਾਣੀ ਦੀ ਦੇਗ ਅੱਗ ਤੇ ਰੱਖ ਦਿੱਤੀ ਗਈ। ਉਧਰੋਂ ਸਾਰੇ ਸ਼ਹਿਰ ਵਿੱਚ ਇਹ ਗੱਲ ਇੱਕਦਮ ਘੁੰਮ ਗਈ। ਲੋਕ ਭਾਰੀ ਗਿਣਤੀ ਵਿੱਚ ਆ ਗਏ। ਕੋਈ ਆਸ ਨਹੀਂ ਸੀ ਕਰ ਸਕਦਾ ਕਿ ਕੋਈ ਜਿਉਂਦਾ ਮਨੁੱਖ ਵੀ ਉਬਲਦੇ ਪਾਣੀ ਵਿੱਚ ਬੈਠ ਕੇ ਕੁਝ ਸਮਾਂ ਲੰਘਾ ਸਕਦਾ ਹੈ। ਪਰ ਜਿਨ੍ਹਾਂ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਅੱਖੀਂ ਦੇਖੀ ਸੀ, ਉਹ ਮੰਨਣ ਲੱਗ ਪਏ ਸਨ ਕਿ ਭਾਵੇਂ ਦੁਨੀਆ ਦਾ ਹੋਰ ਕੋਈ ਇਨਸਾਨ ਨਾ ਕਰ ਸਕੇ, ਪਰ ਸਿੱਖ ਕਰ ਸਕਦੇ ਹਨ।
ਦੇਗ ਵਿੱਚ ਜਦੋਂ ਪਾਣੀ ਉਬਾਲੇ ਖਾਣ ਲੱਗ ਪਿਆ ਤਾਂ ਭਾਈ ਦਿਆਲਾ ਜੀ ਨੂੰ ਉਸ ਦੇ ਨੇੜੇ ਲਿਜਾ ਕੇ ਖੜ੍ਹਾ ਕਰ ਦਿੱਤਾ ਗਿਆ। ਭਾਈ ਦਿਆਲਾ ਜੀ ਨੇ ਨਜ਼ਰ ਉੱਚੀ ਕਰਕੇ ਦੇਖਿਆ। ਇੱਕ ਨਜ਼ਰ ਆਪਣੇ ਸਤਿਗੁਰਾਂ ਵੱਲ ਮਾਰ ਕੇ ਉਹਨਾਂ ਨੇ ਪੈਰ ਚੁੱਕਿਆ ਤੇ ਦੇਗ ਦੇ ਵਿੱਚ ਜਾ ਕੇ ਬੈਠ ਗਏ। ਪਾਣੀ ਦੀ ਪੌਣੀ ਦੇਗ ਭਰੀ ਗਈ ਤੇ ਗਲ-ਗਲ ਤੱਕ ਪਾਣੀ ਪਹੁੰਚ ਗਿਆ। ਭਾਈ ਸਾਹਿਬ ਨੇ ਸਮਾਧੀ ਲਾ ਲਈ, ਜਿਵੇਂ ਥੜੇ ਤੇ ਬੈਠ ਜਾਈਦਾ ਹੈ। ਮੁਖ ਤੋਂ ਪਾਠ ਆਰੰਭ ਕਰ ਦਿੱਤਾ। ਲੋਕੀ ਦੇਖ-ਦੇਖ ਕੇ ਮੂੰਹ ਵਿੱਚ ਉਂਗਲੀਆਂ ਪਾ ਰਹੇ ਸਨ ਕਿ ਉਹਨਾਂ ਨੂੰ ਦੇਗ ਦੇ ਕੰਢੇ ਨੇੜੇ ਉਬਾਲੇ ਖਾਂਦਾ ਪਾਣੀ ਸਾਫ਼ ਨਜ਼ਰ ਆ ਰਿਹਾ ਸੀ। ਸਿੱਖ ਦਾ ਸਰੀਰ ਪਾਣੀ ਵਿੱਚ ਉਬਲ ਰਿਹਾ ਸੀ, ਪਰ ਬਿਰਤੀ ਪੂਰੀ ਤਰ੍ਹਾਂ ਟਿਕਾਊ ਵਿੱਚ ਸੀ। ਚਿਹਰੇ ਦਾ ਰੰਗ ਉਸੇ ਤਰ੍ਹਾਂ ਲਾਲ ਸੀ, ਪਰ ਬਿਨਾਂ ਰੋਕ ਟੋਕ ਜ਼ਬਾਨ ਇੱਕਸਾਰ ਪਾਠ ਕਰ ਰਹੀ ਸੀ। ਝੱਟ ਪਿੱਛੋਂ ਹੀ ਸਰੀਰ ਗਲ ਗਿਆ ਤੇ ਹੌਲੀ-ਹੌਲੀ ਅੰਗ ਵੱਖ ਹੋਣ ਲੱਗ ਪਏ। ਉਧਰੋਂ ਭਾਈ ਦਿਆਲਾ ਜੀ ਦੇ ਸਵਾਸ ਖਤਮ ਹੋ ਗਏ। ਹਾਕਮ ਦਾ ਮਨ ਵੀ ਇੱਕ ਵਾਰ ਇਸ ਦ੍ਰਿੜਤਾ ਨੂੰ ਦੇਖ ਕੇ ਕੰਬ ਗਿਆ। ਉਬਲਦੇ ਪਾਣੀ ਵਿੱਚ ਸੀ ਤੱਕ ਨਾ ਕਰਨਾ, ਆਪਣੀ ਬਿਰਤੀ ਗੁਰੂ ਚਰਨਾਂ ਸੰਗ ਜੋੜੀ ਰੱਖਣੀ ਤੇ ਇਸੇ ਤਰ੍ਹਾਂ ਖਿੜੇ ਚਿਹਰੇ ਤਸੀਹੇ ਸਹਿ ਕੇ ਆਪਾ ਵਾਰਨਾ ਸਿੱਖ ਸ਼ਹੀਦਾਂ ਦੇ ਕਾਰਨਾਮੇ ਹਨ, ਜਿਨ੍ਹਾਂ ਸਦਕਾ ਸਿੱਖ ਕੌਮ ਅਨੇਕਾਂ ਝੱਖੜਾਂ, ਤੂਫਾਨਾਂ ਤੇ ਮੁਸ਼ਕਲਾਂ ਵਿੱਚੋਂ ਵੀ ਚੜ੍ਹਦੀ ਕਲਾ ਵਿੱਚ ਹੋ ਕੇ ਨਿਕਲਦੀ ਰਹੀ ਹੈ ਤੇ ਅੱਗੋਂ ਵੀ ਨਿਕਲਦੀ ਰਹੇਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਵਿੱਚ ਆਪਣੇ ਸੁਝਾਅ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।